ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ ਇੱਕ ਸੌ ਤਰਵੰਜਾ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਮਹਾਨ ਤੁਕ ਲੈ ਰਹੇ ਹਾਂ, ਜਿਸ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਤੁਕ ਜੇ ਥੋੜ੍ਹਾ ਜਿਹਾ ਸਮਝਾਂਗੇ ਤਾਂ ਸਾਡੇ ਲੂੰ ਕੰਡੇ ਖੜ੍ਹੇ ਕਰਨ ਵਾਲੀ ਹੋਵੇਗੀ। ਇਸ ਦੀ ਮਹਾਨਤਾ ਦੀ ਸਮਝ ਆ ਜਾਵੇਗੀ, ਕਿਤਨੀ ਮਹਾਨ ਹੈ ਤੇ ਇਸ ਤੋਂ ਅਸੀਂ ਕੀ ਪ੍ਰਾਪਤ ਕਰ ਸਕਦੇ ਹਾਂ, ਇਹ ਗੁਰੂ ਜੀ ਦੱਸਦੇ ਹਨ ਅੱਗੇ। ਵਾਹ ਵਾਹ ਕਰਤਿਆਂ ਮਨ ਨਿਰਮਲ ਹੋਵੈ, ਵਾਹ ਵਾਹ ਕਰਤਿਆਂ ਮਨ ਨਿਰਮਲ ਹੋਵੈ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਅਰਥਾਤ ਗੁਰੂ ਜੀ ਕਹਿੰਦੇ ਹਨ, ਈਸ਼ਵਰ ਦੇ ਵੱਲ ਵਿਚਾਰ ਦੌੜਾਈਏ ਕਰੀਏ ਤੇ ਉਸ ਦੇ ਗੁਣਾਂ ਨੂੰ ਸਮਝੀਏ ਤੇ ਵਾਹ ਵਾਹ ਕਰੀਏ ਤਾਂ ਸਾਡੇ ਸਾਡਾ ਮਨ ਨਿਰਮਲ ਹੋ ਜਾਏਗਾ, ਅਪਵਿੱਤਰ ਮਨ ਪਵਿੱਤਰ ਹੋ ਜਾਏਗਾ। ਇਹਦੇ ਵਿੱਚੋਂ ਹਉਮੈ ਨਿਕਲ ਜਾਵੇਗੀ। ਹਉਮੈ ਹੀ ਤੇ ਸਾਰੇ ਦੁੱਖਾਂ ਦਾ ਘਰ ਹੈ। ਵਾਹ ਵਾਹ ਕਰਤਿਆਂ ਮਨ ਨਿਰਮਲ ਹੋ ਸਕਦਾ ਹੈ। ਵਾਹ ਵਾਹ ਕੀ ਹੈ ਤੇ ਕਿਸ ਦੀ ਕਰਨੀ ਹੈ, ਇਹ ਵਿਚਾਰ ਕਰਦੇ ਹਾਂ। ਵਾਹ ਪ੍ਰਭੂ ਈਸ਼ਵਰ ਵਾਹਿਗੁਰੂ ਉਹ ਅਮੇਜ਼ਿੰਗ ਹੈ, ਵੰਡਰਫੁਲ ਹੈ। ਉਸ ਦੇ ਬਾਰੇ ਜਿੰਨਾ ਸੋਚਾਂਗੇ ਅੰਦਰੋਂ ਫਿਰ ਵਾਹ ਵਾਹ ਕਰ ਉੱਠਾਂਗੇ। ਇੱਕ ਸੱਚ ਉਹ ਹੈ ਪ੍ਰਭੂ ਜਿਹੜਾ ਕਿ ਸਾਨੂੰ ਦਿਸਦਾ ਨਹੀਂ, ਮਹਿਸੂਸ ਹੁੰਦਾ ਹੈ। ਉਹ ਵੀ ਜਿਹੜੇ ਜਿਨ੍ਹਾਂ ਅੰਦਰ ਕੁਝ ਗੁਣ ਹੁੰਦੇ ਹਨ ਤੇ ਪ੍ਰਭੂ ਦੇ ਨਾਲ ਪ੍ਰੇਮ ਕਰਦੇ ਹਨ, ਉਹਦਾ ਸਿਮਰਨ ਕਰਦੇ ਹਨ, ਉਹਨੂੰ ਯਾਦ ਕਰਦੇ ਹਨ, ਤਾਂ ਉਹ ਉਸ ਨੂੰ ਮਾ ਉਸ ਦਾ ਆਨੰਦ ਮਾਣ ਸਕਦੇ ਹਨ, ਮਾਣਦੇ ਵੀ ਹਨ। ਵਾਹ ਵਾਹ ਉਹ ਵਾਹਿਗੁਰੂ ਜਿਹੜਾ ਸਰਬ ਸ਼ਕਤੀਮਾਨ ਹੈ, ਉਹ ਵਾਹਿਗੁਰੂ ਜਿਸ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਉਹ ਵਾਹਿਗੁਰੂ ਜਿਹੜਾ ਸੁੱਤੇ ਸਿੱਧ ਆਪ ਪ੍ਰਗਟ ਹੋਇਆ, ਅਤੇ ਉਹ ਸੱਚ ਹੈ, ਸੱਚ ਹੈ, ਜਿਸ ਦਾ ਕਿਸੇ ਨਾਲ ਵੈਰ ਵਿਰੋਧ ਨਹੀਂ। ਉਹ ਗੁਣਾਂ ਦਾ ਦਾਤਾ ਹੈ, ਗੁਣਾਂ ਦਾ ਖਜ਼ਾਨਾ ਹੈ। ਉਸਦੇ ਗੁਣਾਂ ਨਾਲ ਹੀ ਸਾਰਾ ਸੰਸਾਰ ਚੱਲਦਾ ਹੈ। ਉਸਦਾ ਇੱਕ ਇੱਕ ਚੀਜ਼ ਜੇ ਵੇਖਾਂਗੇ, ਸੋਚਾਂਗੇ, ਵਿਚਾਰਾਂਗੇ ਤਾਂ ਉਸਦੇ ਚੋਂ ਗੁਣ ਹੀ ਗੁਣ ਨਿਕਲਣਗੇ, ਉਹ ਸੱਚ ਹੀ ਸੱਚ ਨਿਕਲੇਗਾ। ਉਹ ਸੱਚ ਵਾਹਿਗੁਰੂ ਸਰਬ ਵਿਆਪਕ, ਸਰਬ ਸ਼ਕਤੀਮਾਨ, ਜੋ ਸਭ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਸਭ ਦੀ ਉਹ ਦੇਖਭਾਲ ਕਰ ਰਿਹਾ ਹੈ, ਖਿਮਾ ਕਰਨ ਵਾਲਾ ਹੈ, ਦਿਆਲੂ ਹੈ, ਕਿਰਪਾਲੂ ਹੈ। ਇਹ ਅਸੀਂ ਸਾਰੇ ਗੁਣ ਉਸਦੇ ਗਾਵਾਂਗੇ, ਵਿਚਾਰਾਂਗੇ, ਉਸਦਾ ਸਿਮਰਨ ਕਰਾਂਗੇ, ਗੁਰਬਾਣੀ ਗਾਵਾਂਗੇ ਮਨ ਤਨ ਦੇ ਨਾਲ, ਤਾਂ ਸਾਡਾ ਮਨ ਪਵਿੱਤਰ ਹੁੰਦਾ ਜਾਵੇਗਾ, ਪਵਿੱਤਰ ਹੁੰਦਾ ਜਾਵੇਗਾ। ਉਸ ਦੀ ਭਗਤੀ ਕਰਨਾ ਉਸ ਦੀ ਵਾਹ ਵਾਹ ਕਰਨਾ ਹੈ। ਉਹ ਕਮਾਲ ਦਾ ਹੈ, ਉਹ ਕਮਾਲ ਦਾ ਹੈ। ਅਸੀਂ ਦੇਖੀਏ ਆਪਣੇ ਸਰੀਰ ਵੱਲ ਤਾਂ ਕਿਤਨਾ ਹੀ ਕਮਾਲ ਦਾ ਹੈਗਾ ਸਿਸਟਮ ਹੈਗਾ। ਇੱਕ ਸਰੀਰ ਜੋ ਮਾਤਾ ਪਿਤਾ ਦੇ ਰਕਤ ਬਿੰਦ ਤੋਂ ਬਣਿਆ ਹੁੰਦਾ ਹੈ, ਜਿਹੜਾ ਕਿ ਸਾਨੂੰ ਦਿਸਦਾ ਵੀ ਨਹੀਂ ਹੈਗਾ, ਉਹ ਖੁਰਦਬੀਨ ਲਾ ਕੇ ਦੇਖਣਾ ਪੈਂਦੇ ਹਨ। ਉਸ ਤੋਂ ਇਸਦਾ ਵੱਡਾ ਸਾਡਾ ਸਰੀਰ ਬਣ ਜਾਂਦਾ ਹੈ ਤਾਂ ਉਹਦੇ ਅੰਦਰ ਕਿਤਨਾ ਕੁਛ ਹੈਗਾ, ਹੈਰਾਨ ਕਰਨ ਵਾਲਾ ਹੈ। ਉੱਪਰ ਤੋਂ ਲੱਗ ਜਾਈਏ ਤਾਂ ਸਾਡਾ ਸਿਰ ਹੈ, ਉਹਦੇ ਉੱਤੇ ਕੇਸ ਹਨ, ਉਹਨਾਂ ਦਾ ਵੀ ਮਕਸਦ ਹੈ। ਜੋ ਈਸ਼ਵਰ ਨੇ ਬਣਾਇਆ ਉਹ ਸਭ ਚੀਜ਼ ਦਾ ਮਕਸਦ ਹੈ। ਫਿਰ ਉਸਨੇ ਸਾਡਾ ਅੰਦਰ ਦਿਮਾਗ ਪਾਇਆ ਹੈ, ਜਿਹੜਾ ਸੋਚਦਾ ਹੈ, ਵਿਚਾਰਦਾ ਹੈ ਅਤੇ ਕਰਮ ਕਰਨ ਲਈ ਪ੍ਰੇਰਿਤ ਕਰਦਾ ਹੈ। ਫਿਰ ਉਸਦੇ ਵਿੱਚ ਮਨ ਹੈ, ਸੰਸਕਾਰਾਂ ਦਾ ਸਮੂਹ। ਉਸ ਮਨ ਸੰਸਕਾਰਾਂ ਦੇ ਸਮੂਹ ਹੀ ਸਾਡਾ ਜੀਵਨ ਚਲਾਉਂਦਾ ਹੈ। ਸੰਸਕਾਰਾਂ ਦੇ ਅਨੁਸਾਰ ਹੀ ਅਸੀਂ ਅੱਗੋਂ ਕਰਮ ਕਰਦੇ ਹਾਂ, ਫੈਸਲੇ ਲੈਂਦੇ ਹਾਂ ਅਤੇ ਜੀਵਨ ਚੱਲਦਾ ਹੈ। ਜਿਸ ਵਿੱਚ ਅਪਵਿੱਤਰ ਹਨ ਸੰਸਕਾਰ, ਤਾਂ ਉਹਨਾਂ ਨੂੰ ਪਵਿੱਤਰ ਕਰਨਾ ਹੈ। ਉਹਦਾ ਕਾ ਤਰੀਕਾ ਵੀ ਇਹੀ ਹੈ, ਵਾਹੋ ਵਾਹੋ ਕਰਦੇ ਹਾਂ, ਵਾਹ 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 ਵਾਹ। ਉਹ ਨਿਰੰਕਾਰ ਵਾਹ ਵਾਹ ਹੈ, ਉਹ ਨਿਰਾਕਾਰ ਹੈ ਅਤੇ ਸ੍ਰਿਸ਼ਟੀ ਉਹਦਾ ਸਾਕਾਰ ਰੂਪ ਹੈ। ਉਸ ਦੇ ਵਿੱਚ ਉਸਨੇ ਜੋ ਕੁਛ ਪਾਇਆ ਬਣਾਇਆ, ਉਸ ਦੇ ਵਿੱਚ ਉਸਨੇ ਆਪਣੇ ਆਪ ਨੂੰ ਸਥਾਪਿਤ ਕੀਤਾ ਹੋਇਆ ਹੈ। ਜਿਵੇਂ ਕਿ ਅਸੀਂ ਮਨੁੱਖ ਹੈਗੇ ਹਾਂ, ਅਸੀਂ ਬੋਲਦੇ ਹਾਂ, ਚੱਲਦੇ ਹਾਂ, ਤਾਂ ਜਿਹੜੀ ਬੋਲਣ ਚੱਲਣ ਵਾਲੀ ਸਾਡੇ ਅੰਦਰ ਹੈ, ਉਹ ਇੱਕ ਜੋਤ ਹੈ, ਉਹ ਈਸ਼ਵਰੀ ਜੋਤ ਹੀ ਹੈ। ਈਸ਼ਵਰ ਨੇ ਆਪਣੀ ਜੋਤ ਪਾਈ ਹੈ ਤਾਂ ਇਹ ਸਾਡਾ ਸਰੀਰ ਕੰਮ ਕਰਦਾ ਹੈ।
ਸੋਚਦਾ ਹੈ, ਵੇਖਦਾ ਹੈ, ਖਾਂਦਾ ਹੈ, ਪੀਂਦਾ ਹੈ, ਸਰੀਰਕ ਕਿਰਿਆ ਕਰਦਾ ਹੈ। ਹੈਰਾਨ ਕਰਨ ਵਾਲੀ ਗੱਲ ਹੈ। ਸਾਡੇ ਅੰਦਰ ਪਾਚਨ ਸ਼ਕਤੀ ਲਈ ਕੀ ਕੁਛ ਬਣਾਇਆ ਹੋਇਆ ਅੰਦਰ ਈਸ਼ਵਰ ਨੇ। ਅਸੀਂ ਮੂੰਹ 'ਚ ਚੀਜ਼ ਰੋਟੀ ਖਾਂਦੇ ਹਾਂ, ਪਾਉਂਦੇ ਹਾਂ ਅਤੇ ਸਾਡੇ ਦੰਦ ਚਿੱਥਦੇ ਹਨ, ਅੰਦਰ ਜਾਂਦਾ ਹੈ ਅਤੇ ਜ਼ਬਾਨ ਉਹਨਾਂ ਨੂੰ ਥੱਲੇ ਲੈ ਜਾਂਦੀ ਹੈ, ਸਵਾਦ ਵੀ ਮਾਣਦੀ ਹੈ। ਜ਼ਬਾਨ ਨਾਲ ਅਸੀਂ ਬੋਲਦੇ ਵੀ ਹਾਂ ਅਤੇ ਅੰਦਰ ਪੇਟ 'ਚ ਚਲਾ ਜਾਂਦਾ ਹੈ। ਕਿਤਨੇ ਹੀ ਅੰਦਰ ਭੱਠੀਆਂ ਬਣੀਆਂ ਹੋਈਆਂ ਹਨ, ਜਿਨ੍ਹਾਂ ਦੀ ਗਰਮੀ ਦੇ ਨਾਲ ਉਹ ਸਾਡਾ ਅੰਨ ਜਾਂ ਸਬਜ਼ੀਆਂ ਜਾਂ ਫਲ ਜੋ ਵੀ ਖਾਂਦੇ ਹਾਂ, ਉਹ ਅੰਦਰ ਅਤੇ ਪਿਘਲਦਾ ਹੈ। ਉਹਦੇ ਵਿੱਚੋਂ ਫਿਰ ਖੂਨ ਬਣਦਾ ਹੈ। ਖੂਨ ਸਰੀਰ ਨੂੰ ਲੋੜ ਹੁੰਦੀ ਹੈ ਉਹ ਚਲਾਉਣ ਲਈ, ਉਹ ਚਲਨ ਚੱਲਦਾ ਹੈ। ਜੋ ਵੇਸਟੇਜ ਹੁੰਦੀ ਹੈ ਤਾਂ ਉਹ ਨਿਕਲ ਜਾਂਦੀ ਹੈ ਬਾਹਰ, ਮਲ ਮੂਤਰ ਸਾਰਾ ਨਿਕਲ ਜਾਂਦਾ ਹੈ ਅਤੇ ਚੰਗਾ ਚੀਜ਼ਾਂ ਅੰਦਰ ਆ ਜਾਂਦੀਆਂ ਹਨ। ਖੂਨ ਖੂਨ ਦੇ ਨਾਲ ਸਾਡਾ ਸਰੀਰ ਦੀ ਬਣਤਰ ਹੁੰਦੀ ਹੈ, ਡਿਵੈਲਪਮੈਂਟ ਹੁੰਦੀ ਹੈ। ਖੂਨ ਜਿਹੜਾ ਕਿ ਬਹੁਤ ਜ਼ਰੂਰੀ ਹੈ, ਉਸ ਦੇ ਸਰੀਰ ਦੀ ਹਰ ਪੈਰ ਤੋਂ ਲੈ ਕੇ ਸਿਰ ਤੱਕ ਹਰ ਨਾੜ ਦੇ ਵਿੱਚ ਪਹੁੰਚਾਉਣ ਲਈ ਈਸ਼ਵਰ ਨੇ ਦਿਲ ਪਾਇਆ ਹੈ। ਉਸ ਖੂਨ ਨੂੰ ਸਾਫ਼ ਕਰਨ ਲਈ ਗੁਰਦੇ ਬਣਾਏ ਹਨ। ਕਮਾਲ ਕਮਾਲ ਹੈ, ਹਰ ਚੀਜ਼ ਕਮਾਲ ਹੈ। ਸੋਚੋ ਵਿਚਾਰੀਏ ਤਾਂ ਸਾਨੂੰ ਲੱਗਦਾ ਹੈ, ਜਦੋਂ ਅਸੀਂ ਵਿਚਾਰਦੇ ਹਾਂ ਪੂਰੀ ਤਰ੍ਹਾਂ ਮਨ ਕਰਕੇ, ਤਾਂ ਸਾਡਾ ਤਨ ਦੇ ਵਿੱਚ ਅੰਦਰੋਂ ਝਰਝਰਾਹਟ ਨਿਕਲਦੀ ਹੈ ਅਤੇ ਸਾਨੂੰ ਲੱਗਦਾ ਹੈ ਕਿਤਨਾ ਕਮਾਲ ਦਾ, ਹੈਰਾਨ ਕਰਨ ਵਾਲਾ ਸਾਰਾ ਉਹਦਾ ਸਿਸਟਮ ਹੈ। ਸਾਡੇ ਹੱਥ ਚੱਲਦੇ ਨੇ, ਸਾਡਾ ਮਨ ਜੋ ਹੁਕਮ ਕਰਦਾ ਹੈ, ਸਰੀਰ ਚੱਲਦਾ ਹੈ, ਅੱਗੇ ਵੱਧਦਾ ਹੈ, ਪਿੱਛੇ ਜਾਂਦਾ ਹੈ। ਇਸ ਤਰ੍ਹਾਂ ਸੋਚਦੇ ਹਾਂ ਤਾਂ ਫਿਰ ਆਪਣੇ ਆਪ ਵੱਲ ਧਿਆਨ ਆਉਂਦਾ ਹੈ ਕਿ ਮੈਂ ਕੀ ਹਾਂ। ਮੈਂ ਤਾਂ ਛੋਟੀ ਜਿਹੀ ਅਚੀਵਮੈਂਟ ਕਰ ਲੈਂਦਾ, ਕੋਈ ਚੰਗਾ ਕੰਮ ਕਰ ਲੈਂਦਾ ਹੈਗਾ ਕੋਈ ਵੀ, ਤਾਂ ਮੈਂ ਉਸਦਾ ਹੰਕਾਰ ਕਰ ਬੈਠਦਾ। ਇੱਕ ਕਹਾਵਤ ਹੈ ਕਿ ਚੂਹੇ ਨੂੰ ਹਲਦੀ ਦੀ ਗੰਢੀ ਮਿਲ ਗਈ ਤਾਂ ਪਸਾਰੀ ਬਣ ਬੈਠਾ। ਮਤਲਬ ਸਾਡਾ ਇਤਨਾ ਛੋਟਾ ਗਿਆਨ ਦੇ ਨਾਲ ਅਸੀਂ ਹੰਕਾਰ ਕਰਕੇ ਬੈਠ ਜਾਂਦੇ ਹਾਂ ਅਤੇ ਉਹਦੇ ਨਾਲ ਅਸੀਂ ਅੱਗੋਂ ਲੜਦੇ ਹਾਂ, ਝਗੜਦੇ ਹਾਂ, ਆਪਣੇ ਮਨ ਤਨ ਨੂੰ ਸਾੜਦੇ ਹਾਂ। ਜਦੋਂ ਇਸ ਗੱਲ ਦੀ ਸਮਝ ਆਉਂਦੀ ਹੈਗੀ ਹੈ ਤਾਂ ਫਿਰ ਅਸੀਂ ਕਹਿੰਦੇ ਹਾਂ, ਵਾਹ, ਅਤੇ ਮੈਂ ਤਾਂ ਕੁਝ ਵੀ ਨਹੀਂ ਹਾਂ, ਮੈਂ ਤਾਂ ਕੁਝ ਵੀ ਨਹੀਂ ਹਾਂ। ਈਸ਼ਵਰ ਕਿਤਨਾ ਮਹਾਨ ਹੈ, ਜਿਹੜਾ ਕਿ ਦਿਸਦਾ ਵੀ ਨਹੀਂ, ਉਹ ਸੱਚ ਹੈ, ਕਿਵੇਂ ਵਿਆਪਕ ਹੈ, ਸਭ ਜਗ੍ਹਾ ਹੈਗਾ, ਸਾਨੂੰ ਵੇਖ ਵੀ ਰਿਹਾ, ਸਾਡੇ 'ਤੇ ਹਕੂਮਤ ਵੀ ਕਰ ਰਿਹਾ ਹੈ। ਉਹ ਕਮਾਲ ਦਾ ਹੈਗਾ, ਉਹ ਕਮਾਲ ਦਾ, ਹੈਰਾਨ ਕਰਨ ਵਾਲਾ।
ਵਿਸਮਾਦ ਦਿੰਦਾ। ਹਰ ਚੀਜ਼ ਉਸਦੀ ਇਸੇ ਤਰ੍ਹਾਂ ਹੀ ਹੈ ਜਿਵੇਂ ਈਸ਼ਵਰ ਨੇ ਬਣਾਇਆ ਹੈਗਾ ਮਨੁੱਖੀ ਸਰੀਰ, ਉਹਦੀ ਹਰ ਵਸਤੂ ਇਸੇ ਤਰ੍ਹਾਂ। ਪਾਣੀ ਲਾ ਲਓ, ਪਾਣੀ ਨੂੰ ਪੀਆਂਗੇ ਤਾਂ ਜੀਵਨ ਚੱਲਦਾ ਹੈ। ਅਤੇ ਪਾਣੀ ਵਿੱਚ ਕਿਤਨਾ ਕੁਛ ਹੈ, ਪਾਣੀ ਵਿੱਚ ਕਿਤਨਾ ਕੁਛ ਹੈਗਾ ਹੋਰ ਜਿਹੜਾ ਸਾਡੇ ਸਰੀਰ ਨੂੰ ਚਲਾਉਂਦਾ ਹੈ, ਸਾਡੇ ਅੰਦਰੋਂ ਪੇਟ ਨੂੰ ਸਾਫ਼ ਵੀ ਕਰਦਾ ਹੈਗਾ। ਪੇਟ, ਸਾਰੇ ਸਰੀਰ ਨੂੰ ਪਾਣੀ ਦੀ ਲੋੜ ਹੁੰਦੀ ਹੈ, ਹਵਾ ਦੀ ਲੋੜ ਹੈ। ਹਵਾ ਵੀ ਕਿਤਨਾ ਕੁਛ ਹਵਾਵਾਂ ਦੇ ਵਿੱਚ, ਪਾਣੀ ਦੇ ਵਿੱਚ ਸਾਇੰਸ ਦੱਸਦੀ ਹੈ ਕਿਤਨੇ ਕਿਸਮ ਦੀਆਂ ਹਵਾਵਾਂ ਹਨ, ਗਰਮ, ਠੰਡੀਆਂ, ਕਿਸਮ ਕਿਸਮ ਦੀਆਂ ਹਨ। ਜਿੰਨੀ ਖੋਜ ਕਰਦੇ ਹਨ, ਕਿਤਨੀਆਂ ਗੈਸਿਸ ਨੂੰ ਨਾਂ ਦੇ ਦਿੱਤਾ ਗਿਆ ਹੈ। ਜਦੋਂ ਅਸੀਂ ਸਾਰਾ ਕੁਝ ਦੇਖਦੇ ਹਾਂ ਤਾਂ ਸਾਨੂੰ ਹੰਕਾਰ ਸਾਡਾ ਟੁੱਟਦਾ ਹੈ ਅਤੇ ਫਿਰ ਅਸੀਂ ਰੱਬ ਨਾਲ, ਈਸ਼ਵਰ ਨਾਲ ਪ੍ਰੇਮ ਪਾਉਂਦੇ ਹਾਂ। ਬਾਣੀ ਦੀ ਤੁਕ ਹੈ, ਹਉਮੈ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨ ਵਸੈ ਇੱਕ ਥਾਇ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨ ਵਸੈ ਇੱਕ ਥਾਇ। ਜੇ ਸਾਡੇ ਅੰਦਰ ਹੰਕਾਰ ਹੈ ਤਾਂ ਈਸ਼ਵਰੀ ਗੁਣ ਨਹੀਂ ਆ ਸਕਦੇ, ਤਾਂ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਚੱਕਰ ਵਿੱਚ ਤੁਰੇ ਰਹਿੰਦੇ ਹਾਂ। ਅਤੇ ਇਹਨਾਂ ਦਾ ਪੰਜਾਂ ਤੋਂ ਵੱਡਾ ਸਰਦਾਰ ਇਹਨਾਂ ਦਾ ਹੰਕਾਰ ਹੀ ਹੈ। ਇਹ ਹੰਕਾਰ ਦੇ ਅੱਗੋਂ ਨਾਲ ਅੱਗੋਂ ਮਿਟਾ ਲੈਂਦੇ ਹਾਂ, ਖਤਮ ਕਰ ਲੈਂਦੇ ਹਾਂ, ਅਤੇ ਬਾਕੀ ਚਾਰੇ ਵੀ ਫੁੱਸ ਹੋ ਜਾਂਦੇ ਹਨ, ਖਤਮ। ਉਹਨਾਂ ਦਾ ਵੀ ਕੋਈ ਵਜੂਦ ਨਹੀਂ, ਉਹ ਵੀ ਆਪਣਾ ਸਿਰ ਨਹੀਂ ਚੁੱਕਦੇ, ਫਿਰ ਬੁਰੇ ਕਰਮ ਨਹੀਂ ਕਰਦੇ, ਹਰ ਕੰਮ ਹਿਸਾਬ ਨਾਲ ਹੀ ਕਰਦੇ ਹਨ। ਉਹ ਨਿਯਮ ਨਿਯਮਤ ਹੋ ਜਾਂਦੇ ਹਨ, ਨਿਯਮ ਦੇ ਅੰਦਰ ਆ ਜਾਂਦੇ ਹਨ। ਹੰਕਾਰ ਹੀ ਤੇ ਸਭ ਤੋਂ ਵੱਡਾ ਸਾਡਾ ਦੁਸ਼ਮਣ ਹੈ। ਸਾਡੇ ਅਤੇ ਈਸ਼ਵਰ ਦੇ ਵਿਚਕਾਰ ਹੰਕਾਰ ਦੀ ਹੀ ਦੀਵਾਰ ਖੜ੍ਹੀ ਹੋਈ ਹੈ। ਇਸ ਦੀਵਾਰ ਨੂੰ ਅਸੀਂ ਹਟਾਉਣਾ ਹੈ। ਕਿਵੇਂ ਹਟਾਉਣਾ ਹੈ? ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੈ। ਉਸ ਪ੍ਰਭੂ ਦੇ ਗੁਣ ਗਾਉਂਦਿਆਂ, ਉਸਦੇ ਨਾਮ ਦਾ ਸਿਮਰਨ ਕਰਦਿਆਂ, ਵਾਹਿਗੁਰੂ ਵਾਹਿਗੁਰੂ ਜਪਦਿਆਂ, ਉਸ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਵਸਾਉਂਦਿਆਂ, ਕਰਦਿਆਂ, ਘਾਲਦਿਆਂ, ਅਤੇ ਉਹ ਸਾਡਾ ਮਨ ਪਵਿੱਤਰ ਹੋ ਜਾਂਦਾ ਹੈ। ਇਸ ਤਰ੍ਹਾਂ ਅਸੀਂ ਫਿਰ ਅੱਛਾ ਜੀਵਨ ਜੀ ਸਕਦੇ ਹਾਂ। ਅਤੇ ਹਉਮੈ ਵਿੱਚੋਂ ਜਾਣ ਦੇ ਨਾਲ ਹਰ ਜੂ ਹੰਕਾਰ ਨ ਭਾਵੈ, ਪਰਮਾਤਮਾ ਨੂੰ ਹੰਕਾਰ ਬਿਲਕੁਲ ਹੀ ਨਹੀਂ ਭਾਉਂਦਾ, ਬਿਲਕੁਲ ਪਸੰਦ ਨਹੀਂ ਹੈਗਾ। ਸਭ ਤੋਂ ਵੱਡਾ ਦੁਸ਼ਮਣ ਉਹ ਹੰਕਾਰ ਨੂੰ ਹੀ ਕਹਿੰਦਾ ਹੈ ਕਿ ਹੰਕਾਰ ਕਾਰਨ ਹੀ ਲੋਕ ਮੇਰੇ ਨਾਲ ਪਿਆਰ ਨਹੀਂ ਪਾਉਂਦੇ।
ਹੰਕਾਰ ਨੂੰ ਤੋੜਨਾ ਹੋਏਗਾ। ਜਿਹੜਾ ਇਸ ਨੂੰ ਤੋੜ ਲਏਗਾ, ਉਹ ਪ੍ਰਭੂ ਤੱਕ ਪਹੁੰਚੇਗਾ। ਹੰਕਾਰ ਨੂੰ ਹਰਾਉਣਾ ਹੈ, ਸੱਚ ਨੂੰ ਜਗਾਉਣਾ ਹੈ, ਸੱਚ ਦੇ ਉੱਤੇ ਅਸਰ ਅਮਲ ਕਰਨਾ ਹੈ, ਸੱਚਾ ਸੁੱਚਾ ਜੀਵਨ ਜੀਣਾ ਹੈ। ਪ੍ਰਭੂ ਦੇ ਗੁਣ ਗਾਉਂਦਿਆਂ ਗਾਉਂਦਿਆਂ ਬਸ ਆਨੰਦ ਅਵਸਥਾ ਵਿੱਚ ਆ ਜਾਣਾ ਹੈ, ਸੁਖੀ ਹੋ ਜਾਣਾ ਹੈ, ਸੱਚਾ ਸੁਖ ਮਾਣਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੀਰ ਜੀ, ਭੈਣ ਜੀ ਚੰਗੀ ਲੱਗੀ ਹੋਵੇ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ ਚੈਨਲ ਨੂੰ, ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦੇਣਾ ਜੀ। ਧੰਨਵਾਦ।